ਦਿਨ ਦੂਰ ਨਹੀਂ ਜਦੋਂ ਕਾਰਪੋਰੇਟਾਂ ਦੀਆਂ ਨੀਤੀਆਂ ਤੇ ਪਾਲਿਸੀਆਂ ਇਸ ਗੱਲ ਵੱਲ ਆ ਰਹੀਆਂ ਨੇ ਕਿ ਇੱਕ ਵਨ ਸਿਟੀ ਵਨ ਮਾਲ, ਇੱਕ ਸ਼ਹਿਰ ਦੇ ਵਿੱਚ ਉਹਨਾਂ ਦਾ ਇੱਕੋ ਵੱਡਾ ਮਾਲ ਹੋਊਗਾ ਅਡਾਨੀਆਂ ਤੇ ਅੰਬਾਨੀਆਂ ਦਾ। ਜੋ ਇਹਨਾਂ ਜਿਹੜੀਆਂ ਵੋਟਾਂ ਲੈਣ ਆਏ ਨੇ ਵੋਟ ਬਟੋਰੂ ਟੋਲੇ, ਇਹਨਾਂ ਤੋਂ ਬਚ ਕੇ ਰਹਿਣਾ, ਆਪਸੀ ਏਕਾ ਭਾਈਚਾਰਾ ਬਣਾ ਕੇ ਰੱਖਣਾ। ਇਹਨਾਂ ਨੂੰ ਵੋਟਾਂ ਪਾਉਣ ਤੋਂ ਪਹਿਲਾਂ ਹਜ਼ਾਰ ਵਾਰੀ ਸੋਚ ਲਿਓ। ਪ੍ਰੀਤ ਬਾਦਲ ਹੁਣ ਇੱਥੋਂ ਹੀ ਗਏ ਨੇ, ਇੱਥੇ ਹੀ ਰਹੇ ਨੇ, ਇੱਥੋਂ ਦੇ ਲੋਕਾਂ ਨੂੰ ਪਤਾ ਹੈ ਉਹਨਾਂ ਦਾ ਰਗ ਰਗ ਤੋਂ ਕਿ ਉਹਨਾਂ ਲੋਕਾਂ ਦੀ ਜਿਹੋ ਜੀ ਜੂਨ ਪਹਿਲਾਂ ਸੀ ਉਦੋਂ ਵੀ ਮਾੜੀ ਜੂਨ ਜਿਉ ਰਹੇ ਨੇ ਲੋਕ। ਸ਼ਹਿਰ ਦੇ ਲੋਕ ਵੀ ਉਹੀ ਨੇ, ਪਿੰਡਾਂ ਦੇ ਲੋਕ ਵੀ ਉਹ ਨੇ, ਮਜ਼ਦੂਰ ਵੀ ਉਹੀ ਨੇ, ਕਿਸਾਨ ਵੀ ਉਹੀ ਨੇ। ਇੱਥੇ ਲਗਾਤਾਰ ਫਸਲਾਂ ਮਰ ਰਹੀਆਂ ਨੇ, ਲਗਾਤਾਰ ਨਰਮੇ ਦਾ ਏਰੀਆ ਲਗਾਤਾਰ 10 ਸਾਲ ਤੋਂ ਖਰਾਬ ਹੋ ਰਿਹਾ, ਹਜੇ ਤੱਕ ਲੋਕਾਂ ਦੇ ਮੁਆਵਜ਼ੇ ਨਹੀਂ ਮਿਲੇ, ਲੋਕਾਂ ਦੀ ਸੁਣਵਾਈ ਨਹੀਂ ਹੋਈ। ਇਸ ਕਰਕੇ ਰਾਜ ਕਰਦੀਆਂ ਸਰਕਾਰਾਂ ਤੋਂ ਅਸੀਂ ਕਦੀ ਵੀ ਉਮੀਦਾਂ ਨਹੀਂ ਲਾਉਂਦੇ। ਜਿਹੜਾ ਲੋਕਾਂ ਦਾ ਇਕੱਠ ਹੈਗਾ, ਸਿਰ ਜੋੜ ਕੇ ਜਿਹੜੇ ਕੰਮ ਹੁੰਦੇ ਨੇ ਉਹ ਲੋਕਾਂ ਦੇ ਸੰਘਰਸ਼ ਰਾਹੀਂ ਹੀ ਕੀਤੇ ਜਾ ਸਕਦੇ। ਕੋਈ ਵੀ ਹੈ, ਇੱਕੋ ਇੱਕੋ ਚੱਟੇ ਬੱਟੇ ਇੱਕੋ ਤੱਕੜੀ ਦੇ ਨੇ, ਉਹਨਾਂ ਦੇ ਵਿੱਚ ਕੋਈ ਵੀ ਫਰਕ ਨਹੀਂ, ਚਾਹੇ ਝਾੜੂ ਵਾਲਾ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਹੈ, ਚਾਹੇ ਭਾਜਪਾ ਹੈ, ਕਿਉਂਕਿ ਇਹਨਾਂ ਦੇ ਰੰਗ ਬਦਲਵੇਂ ਹੀ ਨੇ ਸਿਰਫ, ਬਾਕੀ ਜਿਹੜੀਆਂ ਨੀਤੀਆਂ ਪਾਲਿਸੀਆਂ ਇਹਨਾਂ ਦੀਆਂ ਸੇਮ ਇੱਕੋ ਜਿਹੀਆਂ ਨੇ। ਐਮਐਲਏ ਲੋਕਾਂ ਨੇ ਦਿੱਤੇ ਨੇ ਇਹਨਾਂ ਨੂੰ, ਆਮ ਆਦਮੀ ਪਾਰਟੀ ਸਰਕਾਰ ਨੂੰ। ਲੋਕਾਂ ਦੇ ਵਿੱਚ ਕਹਿੰਦੇ ਅਸੀਂ ਹਾਂ ਆਮ ਲੋਕਾਂ ਦੇ ਬੱਚੇ ਆ, ਆਮ ਲੋਕਾਂ ਦੇ ਪੁੱਤਰ ਆ। ਆਹ ਵੇਖੋ ਤੁਹਾਡੇ ਸਾਹਮਣੇ ਆ, ਆਹ ਹੁਣੇ 10 ਮਿੰਟ ਪਹਿਲਾਂ ਲਾਠੀਚਾਰਜ ਕਰਕੇ ਹਟੇ ਕਿਸਾਨਾਂ ਤੇ। ਇਹ ਤੋਂ ਪਹਿਲਾਂ ਰਾਇਕੇ ਕਲਾਂ ਇੱਥੋਂ ਨੇੜੇ ਹੀ ਹੈ ਗਿੱਦੜਬਾਹੇ ਤੋਂ, ਰਾਇਕੇ ਕਲਾਂ ਦੇ ਵਿੱਚ ਬਹੁਤ ਵੱਡਾ ਰੋਟੀ ਖਾਂਦਿਆਂ ਦੇ ਉੱਤੇ ਲਾਠੀਚਾਰਜ ਕੀਤਾ ਇਹਨਾਂ ਨੇ। ਉਹ ਆਪਦੀ ਹੋਸ਼ ਗਵਾ ਬਹਿੰਦਾ, ਚਾਹੇ ਭਗਵੰਤ ਮਾਨ ਹੋਵੇ ਚਾਹੇ ਕੋਈ ਵੀ ਹੋਵੇ। ਜਿਹੜਾ ਲੋਕਾਂ ਦਾ ਜਿਹੜੀ ਪੁੱਗਤ ਹੈ ਲੋਕਾਂ ਦੇ ਸੰਘਰਸ਼ਾਂ ਰਾਹੀਂ ਹੀ ਹੋ ਸਕਦੀ ਹੈ। ਇਹ ਜਿਹੜਾ ਇਹ ਰਾਹ ਹੈਗਾ ਕੁਰਸੀ ਵਾਲਾ, ਇਸ ਰਾਹ ਕੁਛ ਵੀ ਨਹੀਂ ਬਣਦਾ। ਸਾਫ਼ ਗੱਲ ਤਾਂ ਇਹ ਹੈ, ਲੋਕਾਂ ਨੂੰ ਸੰਘਰਸ਼ ਕਰਨਾ ਹੀ ਪਊਗਾ, ਜਿੰਨਾ ਚਿਰ ਮਰਜ਼ੀ ਇਹ ਲੰਮਾ ਚੱਲੀ ਜਾਊਗਾ। ਕੁੱਟ ਖਾ ਲਓ ਆਪਣਾ ਤੇ ਕੰਮ ਕਰਵਾ ਲਓ, ਇਹਦਾ ਮਤਲਬ ਇਹ ਬਣਦਾ। ਸਰਕਾਰ ਆਹੀ ਭਾਲਦੀ ਹੈ, ਲੋਕ ਫਿਰ ਆਏ ਹੋਏ ਨੇ ਸੜਕਾਂ ਦੇ ਉੱਤੇ, ਅਸੀਂ ਦੇ ਰਹੇ ਲੋਕਾਂ ਨੂੰ ਹੋਕਾ, ਆਓ ਰਲ ਕੇ ਆਪਾਂ ਇਹ ਸੰਘਰਸ਼ ਹੋਰ ਵੱਡਾ ਕਰ ਲਈਏ, ਤਿੱਖਾ ਕਰ ਲਈਏ। ਸਾਡੇ ਨਾਲ ਕਿਸਾਨਾਂ ਦੇ ਨਾਲ ਮਜ਼ਦੂਰ ਲੱਗੇ ਹੋਏ ਆ, ਮਜ਼ਦੂਰਾਂ ਦੇ ਨਾਲ।
ਗਿੱਦੜਬਾਹਾ ਦੇ ਵਿੱਚ ਕਿਸਾਨ ਧਰਨਿਆਂ ਦੇ ਉੱਤੇ ਬੈਠੇ ਨੇ, ਕਿਸਾਨਾਂ ਦੀ ਨਾ ਮੰਡੀਆਂ ਸੁਣੀ ਜਾ ਰਹੀ ਹੈ ਤੇ ਜਿਹੜੀ ਅਗਲੀ ਆਉਣ ਵਾਲੀ ਫਸਲ ਹੈ ਉਹਦੇ ਵਿੱਚ ਵੀ ਡੀਏਪੀ ਦੇ ਵਿੱਚ ਵੱਡਾ ਘਪਲਾ ਹੋ ਰਿਹਾ। ਜਿਹੜੇ ਦੁਕਾਨਦਾਰ ਨੇ ਉਹ ਡੀਏਪੀ ਦੇ ਨਾਲ 700 ਦਾ ਕੋਈ ਸਮਾਨ ਦੇ ਰਹੇ ਨੇ ਜਿਹੜਾ ਕਿਸਾਨਾਂ ਦੇ ਬਿਲਕੁਲ ਕੰਮ ਨਹੀਂ ਆਉਂਦਾ ਤੇ ਉਹ ਵਿਅਰਥ ਹੈ। ਤੇ ਅਸੀਂ ਗੱਲਬਾਤ ਕਰਾਂਗੇ ਕਿਸਾਨ ਆਗੂ ਨਾਲ, ਉਹ ਕੀ ਕਹਿਣਾ ਚਾਹੁੰਦੇ ਨੇ।
ਮੈਂ ਗੁਰਭੇਜ ਸਿੰਘ ਰੋਹੀ ਵਾਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਫਾਜ਼ਿਲਕਾ। ਮੇਰੇ ਨਾਲ ਬਠਿੰਡਾ ਜ਼ਿਲ੍ਹਾ ਤੇ ਸਾਰੇ ਆਗੂ ਖੜੇ ਨੇ ਤੇ ਮੁਕਤਸਰ ਸਾਹਿਬ ਦੇ। ਅੱਜ ਅਸੀਂ ਇੱਕ ਵਿਸ਼ੇਸ਼ ਤੌਰ ਤੇ ਅੱਜ ਇੱਥੇ ਚੋਣਾਂ ਦਾ ਦੌਰ ਹੈ, ਉਸ ਦੌਰ ਦੇ ਵਿੱਚ ਸ਼ਹਿਰੀ ਲੋਕਾਂ ਨੂੰ ਦੱਸਣਾ ਇਹ ਹੈ ਕਿ ਜਿੱਥੇ ਕਿਸਾਨਾਂ ਦੇ ਨਾਲ ਇੰਨੀ ਵੱਡੀ ਧੱਕੇਸ਼ਾਹੀ ਹੋ ਰਹੀ ਹੈ, ਫਸਲਾਂ ਵਿਕ ਨਹੀਂ ਰਹੀਆਂ, ਲਗਾਤਾਰ ਮੰਡੀਆਂ ਦੇ ਵਿੱਚ ਲੁੱਟ ਹੋ ਰਹੀ ਹੈ, 10 ਕਿਲੋ ਕਾਟ ਜਿਹੜੀ ਕੁਆਂਟਲ ਮਗਰ ਲਾਈ ਜਾ ਰਹੀ ਹੈ, 10 ਕਿਲੋ ਕਾਟ ਦਾ ਮਤਲਬ ਬਣਦਾ 10ਵਾਂ ਹਿੱਸਾ। ਅਸੀਂ 10ਵਾਂ ਹਿੱਸਾ ਫਸਲ ਹਿੱਸੇ ਤੇ ਦੇ ਦਿੰਦੇ ਹੁੰਦੇ ਹਾਂ।
ਪਰ ਇਧਰੋਂ ਲੋਕ ਜਿਹੜੇ ਹੈਗੇ ਆ ਇਹ ਖਰੀਦਦਾਰ, ਇਹ 10ਵਾਂ ਹਿੱਸਾ ਭਾਲਦੇ ਸਾਡੇ ਤੋਂ। ਇਸ ਕਰਕੇ ਉਹਦੇ ਨਾਲ ਕੱਲੀ ਇੰਨੀ ਲੁੱਟ ਨਹੀਂ, ਇਹਦੇ ਨਾਲ ਡੀਏਪੀ ਦਾ ਬਹੁਤ ਵੱਡਾ ਘਟਾਲਾ ਜਿਹੜਾ ਚੱਲਿਆ ਹੋਇਆ ਹੈ ਉਹ, ਤੇ ਉਹਦੇ ਨਾਲ ਜਿਹੜਾ ਪਰਾਲੀ ਦੇ ਇੱਧਰੋਂ ਪਰਚੇ ਪਾਏ ਜਾ ਰਹੇ ਨੇ। ਅੱਜ ਅਸੀਂ ਸ਼ਹਿਰ ਦੇ ਲੋਕਾਂ ਨੂੰ ਦੱਸਣ ਆਏ ਆ, ਜਿਵੇਂ ਕਿਸਾਨਾਂ ਦੇ ਨਾਲ ਹੋ ਰਿਹਾ, ਜਿਵੇਂ ਮਜ਼ਦੂਰਾਂ ਦੇ ਨਾਲ ਹੋ ਰਿਹਾ, ਉਵੇਂ ਆਮ ਸ਼ਹਿਰੀ ਵਰਗ ਦੇ ਨਾਲ, ਆਮ ਲੋਕਾਂ ਦੇ ਨਾਲ। ਉਹ ਦਿਨ ਦੂਰ ਨਹੀਂ ਜਦੋਂ ਕਾਰਪੋਰੇਟਾਂ ਦੀਆਂ ਨੀਤੀਆਂ ਤੇ ਪਾਲਿਸੀਆਂ ਇਸ ਗੱਲ ਵੱਲ ਆ ਰਹੀਆਂ ਨੇ ਕਿ ਇੱਕ ਵਨ ਸਿਟੀ ਵਨ ਮਾਲ, ਇੱਕ ਸ਼ਹਿਰ ਦੇ ਵਿੱਚ ਉਹਨਾਂ ਦਾ ਇੱਕੋ ਵੱਡਾ ਮਾਲ ਹੋਊਗਾ ਅਡਾਨੀਆਂ ਤੇ ਅੰਬਾਨੀਆਂ ਦਾ। ਉਹ ਚਾਹੁੰਦੇ ਨੇ ਕਿ ਸਾਡਾ ਹੀ ਜਿਹੜਾ ਕਾਰੋਬਾਰ ਵੱਡਾ ਹੋਵੇ, ਬਾਕੀ ਸਾਰੀਆਂ ਦੁਕਾਨਦਾਰੀਆਂ ਛੋਟੀਆਂ ਫੇਲ ਹੋਣਗੀਆਂ। ਐਮਾਜ਼ਨ ਵਰਗੀਆਂ ਕੰਪਨੀਆਂ, ਫਲਿੱਪਕਾਰਟ ਵਰਗੀਆਂ ਕੰਪਨੀਆਂ, ਹੋਰ ਜਿਹੜੀਆਂ ਡੀ ਮਾਰਟ ਵਰਗੀਆਂ ਕੰਪਨੀਆਂ ਨੇ, ਉਹ ਸ਼ਹਿਰ ਵਿੱਚ ਵੱਡੇ ਮਾਲ ਖੋਲ੍ਹ ਰਹੀਆਂ ਨੇ। ਇਸ ਕਰਕੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਨ ਆਏ ਆ, ਭਰਾਵੋ ਸੰਘਰਸ਼ ਦੇ ਰਾਹ ਪੈ ਜਾਓ। ਇਹਨਾਂ ਜਿਹੜੀਆਂ ਵੋਟਾਂ ਲੈਣ ਆਏ ਨੇ ਵੋਟ ਬਟੋਰੂ ਟੋਲੇ, ਇਹਨਾਂ ਤੋਂ ਬਚ ਕੇ ਰਹਿਣਾ, ਆਪਸੀ ਏਕਾ ਭਾਈਚਾਰਾ ਬਣਾ ਕੇ ਰੱਖਣਾ। ਇਹਨਾਂ ਨੂੰ ਵੋਟਾਂ ਪਾਉਣ ਤੋਂ ਪਹਿਲਾਂ ਹਜ਼ਾਰ ਵਾਰੀ ਸੋਚ ਲਿਓ, ਕਿਉਂਕਿ ਆਪਾਂ ਆਪਦੀਆਂ ਦੁਕਾਨਦਾਰੀਆਂ ਬਚਾਉਣੀਆਂ ਨੇ, ਆਪਾਂ ਆਪਦੇ ਕਾਰੋਬਾਰ ਬਚਾਉਣੇ ਨੇ। ਕਿਉਂਕਿ ਜਿਹੜਾ ਅੱਜ ਸ਼ਹਿਰ ਦੇ ਵਿੱਚ ਜਿਹੜਾ ਅੱਜ ਛੋਟਾ ਦੁਕਾਨਦਾਰ ਹੈ ਉਹ ਅੱਜ ਖਤਮ ਹੋਣ ਕਿਨਾਰੇ ਹੈ। ਇਸ ਕਰਕੇ ਆਉਂਦੇ 10 ਸਾਲਾਂ ਨੂੰ ਇੱਥੇ ਉੱਲੂ ਬੋਲਿਆ ਕਰਨਗੇ, ਦੁਕਾਨਾਂ ਖਾਲੀ ਹੋਣਗੀਆਂ। ਬੇਨਤੀ ਕਰਨ ਆਏ ਲੋਕਾਂ ਨੂੰ, ਆਓ ਸਾਡੀ ਲੜਾਈ ਇੱਕੋ ਜਿਹੀ ਹੈ, ਆਪਾਂ ਰਲ ਕੇ ਲੜੀਏ।
ਸਰਕਾਰ ਤੋਂ ਕੋਈ ਉਮੀਦ ਹੈਗੀ ਜਿਹੜੀ ਹੁਣ ਵਾਲੀ ਸਰਕਾਰ ਹੈ?
ਦੇਖੋ, 1947 ਤੋਂ ਲੈ ਕੇ ਜਦੋਂ ਦਾ ਦੇਸ਼ ਹੋਇਆ ਆਜ਼ਾਦ, ਅੱਜ ਤੱਕ ਹਜੇ ਤੱਕ ਲੋਕਾਂ ਨੇ ਜੋ ਵੀ ਕੀਤਾ ਸੰਘਰਸ਼ ਦੇ ਨਾਲ ਲੜ ਕੇ ਕੀਤਾ। ਲੋਕਾਂ ਤੋਂ ਕੋਈ ਵੀ ਕਿਸੇ ਤਰ੍ਹਾਂ ਦੀ ਉਮੀਦ ਨਹੀਂ। ਜਦੋਂ ਲੋਕ ਇਕੱਠੇ ਹੋ ਜਾਣਗੇ, ਸਿਰ ਜੋੜ ਦੇਣਗੇ, ਉਹਨਾਂ ਤੋਂ ਉਮੀਦਾਂ ਕੀਤੀਆਂ ਜਾ ਸਕਦੀਆਂ ਨੇ।
ਤੇ ਜਿਹੜਾ ਹੁਣ ਮਨਪ੍ਰੀਤ ਬਾਦਲ ਹੈ, ਇੱਥੇ ਪਹਿਲਾਂ ਵੀ ਰਹੇ ਨੇ, ਹੁਣ ਉਹ ਫੇਰ ਆ ਗਏ, ਤੇ ਕੀ ਕਹੋਗੇ ਉਹਨਾਂ ਬਾਰੇ?
ਦੇਖੋ, ਮਨਪ੍ਰੀਤ ਬਾਦਲ ਹੁਣ ਇੱਥੋਂ ਹੀ ਗਏ ਨੇ, ਇੱਥੇ ਹੀ ਰਹੇ ਨੇ। ਇੱਥੋਂ ਦੇ ਲੋਕਾਂ ਨੂੰ ਪਤਾ ਹੈ ਉਹਨਾਂ ਦਾ ਰਗ ਰਗ ਤੋਂ ਕਿ ਉਹਨਾਂ ਲੋਕਾਂ ਦੀ ਜਿਹੋ ਜੀ ਜੂਨ ਪਹਿਲਾਂ ਸੀ ਉਦੋਂ ਵੀ ਮਾੜੀ ਜੂਨ ਜੋ ਰਹੇ ਨੇ ਲੋਕ। ਸ਼ਹਿਰ ਦੇ ਲੋਕ ਵੀ ਉਹੀ ਨੇ, ਪਿੰਡਾਂ ਦੇ ਲੋਕ ਵੀ ਉਹ ਨੇ, ਮਜ਼ਦੂਰ ਵੀ ਉਹੀ ਨੇ, ਕਿਸਾਨ ਵੀ ਉਹੀ ਨੇ। ਇੱਥੇ ਲਗਾਤਾਰ ਫਸਲਾਂ ਮਰ ਰਹੀਆਂ ਨੇ, ਲਗਾਤਾਰ ਨਰਮੇ ਦਾ ਏਰੀਆ ਲਗਾਤਾਰ 10 ਸਾਲ ਤੋਂ ਖਰਾਬ ਹੋ ਰਿਹਾ, ਹਜੇ ਤੱਕ ਲੋਕਾਂ ਦੇ ਮੁਆਵਜ਼ੇ ਨਹੀਂ ਮਿਲੇ, ਲੋਕਾਂ ਦੀ ਸੁਣਵਾਈ ਨਹੀਂ ਹੋਈ। ਇਸ ਕਰਕੇ ਰਾਜ ਕਰਦੀਆਂ ਸਰਕਾਰਾਂ ਤੋਂ ਅਸੀਂ ਕਦੀ ਵੀ ਉਮੀਦਾਂ ਨਹੀਂ ਲਾਉਂਦੇ। ਜਿਹੜਾ ਲੋਕਾਂ ਦਾ ਇਕੱਠ ਹੈਗਾ, ਸਿਰ ਜੋੜ ਕੇ ਜਿਹੜੇ ਕੰਮ ਹੁੰਦੇ ਨੇ ਉਹ ਲੋਕਾਂ ਦੇ ਸੰਘਰਸ਼ ਰਾਹੀਂ ਹੀ ਕੀਤੇ ਜਾ ਸਕਦੇ।
ਜਿਹੜੇ ਹੁਣ ਰਾਜਾ ਵੜਿੰਗ ਦੀ ਪਤਨੀ ਆਏ ਨੇ, ਉਹਨਾਂ ਤੋਂ ਹੈ ਕੋਈ ਉਮੀਦ?
ਦੇਖੋ, ਮੈਂ ਜਿਹੜਾ ਚਾਹੇ ਕੋਈ ਵੀ ਹੈ, ਇੱਕੋ ਇੱਕੋ ਚੱਟੇ ਬੱਟੇ ਇੱਕੋ ਤੱਕੜੀ ਦੇ ਨੇ, ਉਹਨਾਂ ਦੇ ਵਿੱਚ ਕੋਈ ਵੀ ਫਰਕ ਨਹੀਂ, ਚਾਹੇ ਝਾੜੂ ਵਾਲਾ ਹੈ, ਚਾਹੇ ਕਾਂਗਰਸ ਹੈ, ਚਾਹੇ ਅਕਾਲੀ ਹੈ, ਚਾਹੇ ਭਾਜਪਾ ਹੈ, ਕਿਉਂਕਿ ਇਹਨਾਂ ਦੇ ਰੰਗ ਬਦਲਵੇਂ ਹੀ ਨੇ ਸਿਰਫ, ਬਾਕੀ ਜਿਹੜੀਆਂ ਨੀਤੀਆਂ ਪਾਲਿਸੀਆਂ ਇਹਨਾਂ ਦੀਆਂ ਸੇਮ ਇੱਕੋ ਜਿਹੀਆਂ ਨੇ।
ਹੂੰ
ਜਦੋਂ ਇਹ ਸੱਤਾ ਵਿੱਚ ਆ ਜਾਂਦੇ ਨੇ ਉਹੀ ਹੁਣ 92 MLA ਲੋਕਾਂ ਨੇ ਦਿੱਤੇ ਨੇ ਇਹਨਾਂ ਨੂੰ, ਆਮ ਆਦਮੀ ਪਾਰਟੀ ਸਰਕਾਰ ਨੂੰ।
ਹੂੰ
ਲੋਕਾਂ ਦੇ ਵਿੱਚ ਕਹਿੰਦੇ ਅਸੀਂ ਹਾਂ ਆਮ ਲੋਕਾਂ ਦੇ ਬੱਚੇ ਆ, ਆਮ ਲੋਕਾਂ ਦੇ ਪੁੱਤਰ ਆ। ਆਹ ਵੇਖੋ ਤੁਹਾਡੇ ਸਾਹਮਣੇ ਆ, ਆਹ ਹੁਣੇ 10 ਮਿੰਟ ਪਹਿਲਾਂ ਲਾਠੀਚਾਰਜ ਕਰਕੇ ਹਟੇ ਕਿਸਾਨਾਂ ਤੇ। ਇਹ ਤੋਂ ਪਹਿਲਾਂ ਰਾਇਕੇ ਕਲਾਂ ਇੱਥੋਂ ਨੇੜੇ ਹੀ ਹੈ ਗਿੱਦੜਬਾਹੇ ਤੋਂ, ਰਾਇਕੇ ਕਲਾਂ ਦੇ ਵਿੱਚ ਬਹੁਤ ਵੱਡਾ ਰੋਟੀ ਖਾਂਦਿਆਂ ਦੇ ਉੱਤੇ ਲਾਠੀਚਾਰਜ ਕੀਤਾ ਇਹਨਾਂ ਨੇ, ਅੰਨਾ ਤਸ਼ੱਦਦ ਕੀਤਾ। ਇਸ ਕਰਕੇ ਇਹਨਾਂ ਤੋਂ ਵੀ ਕੋਈ ਆਸ ਨਹੀਂ ਕੀਤੀ ਜਾ ਸਕਦੀ।
ਨਹੀਂ, ਭਗਵੰਤ ਮਾਨ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਤੇ ਹੁਣ ਕਿਸਾਨੀ
ਦੇਖੋ, ਜਦੋਂ ਰਾਜ ਸੱਤਾ ਵਿੱਚ ਕੋਈ ਵੀ ਆਉਂਦਾ ਹੈ, ਉਹ ਆਪਦੀ ਹੋਸ਼ ਗਵਾ ਬਹਿੰਦਾ, ਚਾਹੇ ਭਗਵੰਤ ਮਾਨ ਹੋਵੇ, ਚਾਹੇ ਕੋਈ ਵੀ ਹੋਵੇ। ਜਿਹੜਾ ਲੋਕਾਂ ਦਾ ਜਿਹੜੀ ਪੁੱਗਤ ਹੈ, ਲੋਕਾਂ ਦੇ ਸੰਘਰਸ਼ਾਂ ਰਾਹੀਂ ਹੀ ਹੋ ਸਕਦੀ ਹੈ। ਇਹ ਜਿਹੜਾ ਇਹ ਰਾਹ ਹੈਗਾ ਕੁਰਸੀ ਵਾਲਾ, ਇਸ ਰਾਹ ਕੁਝ ਵੀ ਨਹੀਂ ਬਣਦਾ। ਸਾਫ਼ ਗੱਲ ਤਾਂ ਇਹ ਹੈ, ਲੋਕਾਂ ਨੂੰ ਸੰਘਰਸ਼ ਕਰਨਾ ਹੀ ਪਊਗਾ, ਜਿੰਨਾ ਚਿਰ ਮਰਜ਼ੀ ਇਹ ਲੰਮਾ ਚੱਲੀ ਜਾਊਗਾ ਇਹ ਗੇੜ।
ਤੇ ਮੰਡੀਆਂ ਦੇ ਵਿੱਚ ਹੁਣ ਕੀ ਹਾਲ ਹੈ ਬਾਈ ਜੀ?
ਵੇਖੋ, ਹਜੇ ਤਾਂ 3 ਦਿਨ ਹੋਏ ਨੇ। 3 ਦਿਨ ਪਹਿਲਾਂ ਹੀ ਰਾਇਕੇ ਕਲਾਂ ਦੇ ਵਿੱਚ ਵੱਡਾ ਲਾਠੀ ਚਾਰਜ ਹੋਇਆ, ਹਜੇ ਉੱਥੇ ਝੋਨਾ ਪੂਰਾ ਹੋਇਆ ਨਹੀਂ। ਜਦੋਂ ਇਧਰ ਲਾਠੀ ਚਾਰਜ ਹੁੰਦਾ, ਜਦੋਂ ਇਧਰ ਸੰਘਰਸ਼ ਕਰਦੇ ਆ, ਉਸ ਟਾਈਮ 14,000 ਗੱਟਾ ਲਿਖਿਆ ਵੀ ਜਾਂਦਾ। ਇਹਦਾ ਮਤਲਬ ਤਾਂ ਇਹ ਹੈ ਵੀ ਇਹ ਸੰਘਰਸ਼ਾਂ ਦੇ ਰਾਹ ਹੀ ਸਾਰਾ ਕੁਝ ਹੈ। ਕੁੱਟ ਖਾ ਲਓ ਆਪਣਾ ਤੇ ਕੰਮ ਕਰਵਾ ਲਓ, ਇਹਦਾ ਮਤਲਬ ਇਹ ਬਣਦਾ। ਸਰਕਾਰ ਆਈ ਭਾਲਦੀ ਹੈ, ਲੋਕ ਫਿਰ ਆਏ ਹੋਏ ਨੇ ਸੜਕਾਂ ਦੇ ਉੱਤੇ। ਅਸੀਂ ਦੇ ਰਹੇ ਲੋਕਾਂ ਨੂੰ ਹੋਕਾ, ਆਓ ਰਲ ਕੇ ਆਪਾਂ ਇਹ ਸੰਘਰਸ਼ ਹੋਰ ਵੱਡਾ ਕਰ ਲਈਏ, ਤਿੱਖਾ ਕਰ ਲਈਏ। ਸਾਡੇ ਨਾਲ ਕਿਸਾਨਾਂ ਦੇ ਨਾਲ ਮਜ਼ਦੂਰ ਲੱਗੇ ਹੋਏ ਆ, ਮਜ਼ਦੂਰਾਂ ਦੇ ਨਾਲ ਅਸੀਂ ਸ਼ਹਿਰੀ ਲੋਕਾਂ ਨੂੰ ਵੀ ਆ ਮੰਗ ਕੇ ਲੈ ਕੇ ਆਏ ਆ ਵੀ ਭਾਈ ਆਓ ਆਪਾਂ ਰਲ ਕੇ ਇਹ ਲੜਾਈ ਨੂੰ ਹੋਰ ਵੱਡਿਆਂ ਕਰ ਲਈਏ। ਇਸ ਗੱਲ ਕਰਕੇ ਸਾਨੂੰ ਸਾਰੇ ਲੋਕਾਂ ਨੂੰ, ਕਿਰਤੀ ਲੋਕਾਂ ਨੂੰ ਇਕੱਠੇ ਹੋਣਾ ਪਊਗਾ।